Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪਿੰਡ ਚੱਕ ਪੱਖੀ ਤੋਂ ਵੱਡੀ ਗਿਣਤੀ ਵਿੱਚ ਸਰਕਲ ਹੈੱਡ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਟਰੈਕਟਰ ਅਕਾਲੀ ਦਲ ਵਲੋਂ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਵਿੱਚ ਭੇਜੇ ਗਏ। ਇਸ ਵੱਲੋਂ ਪਾਰਟੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਜਲਾਲਾਬਾਦ ਵਿੱਚ ਸਭ ਤੋਂ ਜ਼ਿਆਦਾ ਵਿਕਾਸ ਕਰਨ ਵਾਲੀ ਪਾਰਟੀ ਅਕਾਲੀ ਦਲ ਹੈ, ਜੋ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਕੁਝ ਸਮੇਂ ਪੰਜਾਬ ਅੰਦਰ ਕਰਪਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ ਅਤੇ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਰਹੀਆਂ ਹਨ। ਇਸ ਲਈ ਲੋਕਾਂ ਨੂੰ ਇਕੱਠੇ ਹੋਣ ਅਤੇ ਜਾਗਰੂਕ ਹੋਣ ਲਈ ਇਹ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ। ਆਓ ਸੁਣਦੇ ਹਾਂ ਮੇਨ ਆਗੂਆਂ ਦਾ ਕੀ ਕਹਿਣਾ ਹੈ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇਕਰ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਹੁਣੇ ਹੀ ਕਰ ਲਵੋ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਬੜੀ ਵੱਡੀ ਮਾਤਰਾ ਦੇ ਵਿੱਚ ਸਰ ਟਰੈਕਟਰ ਜਾ ਰਹੇ ਨੇ, ਕਿੱਥੇ ਜਾ ਰਹੇ ਨੇ ਪਿੰਡ ਚੱਕ ਪੱਖੀ ਤੋਂ?
ਇਹ ਸਰਦਾਰ ਸੁਖਬੀਰਸਿੰਘਬਾਦਲ ਸਾਹਿਬ ਵੱਲੋਂ ਸ਼ੁਰੂ ਕੀਤੀ ਪੰਜਾਬ ਬਚਾਓ ਯਾਤਰਾ ਅੱਜ ਜਲਾਲਾਬਾਦ ਪਹੁੰਚ ਰਹੀ ਹੈ।
ਜੀ। ਜੀ।
ਉਸ ਦੇ ਸੰਬੰਧ ਜਿਹੜਾ ਅਸੀਂ ਸਾਰੇ ਸਰਦਾਰ ਹਰਪ੍ਰੀਤ ਸਿੰਘ ਸਰਕਲ ਪ੍ਰਧਾਨ, ਉਹਨਾਂ ਦੀ ਅਗਵਾਈ 'ਚ ਅਸੀਂ ਪੱਚੀ ਤੋਂ ਤੀਹ ਟਰੈਕਟਰ ਲੈ ਕੇ ਜਿਹੜਾ ਜਲਾਲਾਬਾਦ ਪਹੁੰਚ ਰਹੇ ਹਾਂ।
ਜੀ। ਜੀ, ਇਹ ਪਹਿਲਾਂ ਵੀ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਅ, ਕੱਢੀ ਗਈ ਸੀ, ਇਹ ਰੋਕੀ ਕਿਉਂ ਗਈ?
ਇਹ ਜਿਹੜਾ ਆਪਣਾ ਕਿਸਾਨਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਸੀ, ਉਹਦੇ ਸੰਬੰਧ ਰੋ- ਰੋਕੀ ਗਈ ਸੀ।
ਜੀ। ਇਹ ਜਿਹੜੀ ਪੰਜਾਬ ਯਾ- ਬਚਾਓ ਯਾਤਰਾ ਹੈ, ਇਹ ਕਿਸ ਵਾਸਤੇ ਤੇ ਕਿਉਂ ਕੱਢੀ ਜਾ ਰਹੀ ਹੈ?
ਇਹ ਵੇਖੋ, ਜਿਹੜੀ ਪੰਜਾਬ ਦੇ ਵਿੱਚ ਗੁੰਡਾਗਰਦੀ ਇੰਨੀ ਵੱਧ ਗਈ, ਲਾ ਐਂਡ ਆਰਡਰ ਦਾ ਕੋਈ ਬਹੁਤ ਬੁਰਾ ਹਾਲ ਹੈ, ਕੋਈ ਆਪਦੇ ਆਪ ਨੂੰ ਸੇਫ ਨਹੀਂ ਸਮਝਦਾ, ਰੋਜ਼ ਕਿਤੇ ਕਤਲੋਗਾਰਤ ਹੋ ਰਹੀ ਹੈ, ਬਹੁਤ ਬੁਰਾ ਹਾਲ ਹੈ। ਉਸ ਦੇ ਸੰਬੰਧ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਪੰਜਾਬ ਬਚਾਉਣ ਵਾਸਤੇ ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ।
ਇਹ ਕੀ ਲੱਗਦਾ ਹੈ, ਜਿਹੜੇ ਅ, ਵਰਕਰ ਨਾਰਾਜ਼ ਸੀ ਅਕਾਲੀ ਦਲ ਪਾਰਟੀ ਤੋਂ, ਕਿ ਇਸ ਬ- ਪੰਜਾਬ ਬਚਾਓ ਯਾਤਰਾ ਦੇ ਨਾਲ ਜਿਹੜੇ ਵਰਕਰ ਛੱਡ ਕੇ ਜਾ ਚੁੱਕੇ ਆ, ਮਿਲਣਗੇ, ਉਹ ਵਾਪਸ ਆ ਜਾਣਗੇ?
ਬਿਲਕੁਲ ਜੀ, ਹੁਣ ਆਪਣੇ ਕੋਲੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਆ ਹੀ ਗਏ ਨਾ ਵਾਪਸ।
ਜੀ।
ਪੰਜਾਬ ਬਚਾਓ ਯਾਤਰਾ ਜਿਹੜੀ ਮਾਝੇ 'ਚ ਬਹੁਤ ਵੱਡਾ ਹੰਗਾਰਾ ਜਿਹੜਾ ਪਹਿਲੇ ਪੜਾਅ 'ਚ ਮਿਲਿਆ ਸੀ, ਹੁਣ ਜਿਹੜੀ ਕੱਲ੍ਹ ਤੋਂ ਫਿਰ ਯਾਤਰਾ ਸ਼ੁਰੂ ਹੋਈ, ਉਹਦੇ ਨਾਲ ਸੁਖਦੇਵ ਸਿੰਘ ਢੀਂਡਸਾ ਆ ਗਏ। ਹੋਰ ਜਿਹੜੇ ਬ- ਸਾਰੇ ਬਾਗੀ ਲੀਡਰ ਹੋਏ ਸੀ, ਸਾਰੇ ਸਾਨੂੰ ਉਮੀਦ ਹੈ ਵੀ ਸਾਰੇ ਅਕਾਲੀ ਦਲ ਨਾਲ ਆ ਜਾਣਗੇ।
ਇਹ ਇਸ ਵਕਤ ਬੜੀ ਵੱਡੇ ਕਾਫਲੇ ਦੇ ਵਿੱਚ ਤੁਸੀਂ ਜਾ ਰਹੇ ਹੋ, ਕਿ ਸ- ਅ, ਵੇਖਣ ਵਾਲੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਹੈ ਵੀ ਵੇਖੋ, ਸਰਦਾਰ ਸੁਖਬੀਰਸਿੰਘਬਾਦਲ ਨੇ ਇੱਥੇ ਅਗਵਾਈ ਕੀਤੀ ਹੈ ਜੀ, ਦਸ ਸਾਲ ਉਪ ਮੁੱਖ ਮੰਤਰੀ ਰਹੇ ਹੈ।
ਜੀ। ਜੀ।
ਕੰਮ ਜਿਹੜਾ ਹੋਇਆ ਇੱਥੇ ਜਲਾਲਾਬਾਦ 'ਚ, ਉਹ ਦੱਸਣ ਦੀ ਲੋੜ ਹੀ ਨਹੀਂ ਆਪਾਂ ਨੂੰ।
ਜੀ।
ਉਦੋਂ ਬਾਅਦ ਇੱਕ ਇੱਟ ਵੀ ਕਿਧਰੇ ਪਿੰਡਾਂ 'ਚ ਨਹੀਂ ਲੱਗੀ।
ਬ- ਪਰਚੇ ਤੇ ਰਾਜਨੀਤੀ ਚੱਲ ਰਹੀ ਹੈ, ਹੋਰ ਕੁਝ ਨਹੀਂ ਹੋ ਰਿਹਾ। ਇਹ ਇਸ ਤਾਂ ਕਹਿਣਾ ਚਾਹੁੰਦੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਨਾਲ ਵੱਧ ਤੋਂ ਵੱਧ ਜੁੜੋ। ਪੰਜਾਬ ਦੀ ਖੇਤਰੀ ਪਾਰਟੀ ਹੈ, ਉਹਨੇ ਪੰਜਾਬ ਦਾ ਭਲਾ ਸੋਚਣਾ। ਇਹ ਰਾਸ਼ਟਰੀ ਪਾਰਟੀਆਂ, ਇਹਨਾਂ ਨੇ ਕੁਝ ਨਹੀਂ, ਇਹ ਤਾਂ ਹਰਿਆਣੇ ਜਾ ਕੇ ਹੋਰ, ਰਾਜਸਥਾਨ ਹੋਰ, ਇਹਦਾ ਖੇਤਰੀ ਪਾਰਟੀ ਨੇ ਪੰਜਾਬ ਦਾ ਜਿਹੜਾ ਭਲਾ ਕਰਨਾ ਹੈ।
ਜੀ, ਮਿਹਰਬਾਨੀ। ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਇਕੱਠ ਹੋਣਾ ਜਾ ਰਿਹਾ ਹੈ, ਕੀ ਲੱਗਦਾ ਹੈ ਕਿ ਅਕਾਲੀ ਦਲ ਪਾਰਟੀ ਵਾਪਸੀ ਕਰੇਗੀ?
ਸਾਡਾ ਕਰੀਬ ਏਰੀਆ ਜਿਹੜਾ ਸਾਡਾ ਚੱਕ ਪੱਖੀ ਹੈ, ਸਰਦਾਰ ਹਰਪ੍ਰੀਤ ਸਿੰਘ ਬੈਂਸ ਸਾਹਿਬ ਜਿਹੜੇ ਆ ਸਰਕਲ ਪ੍ਰਧਾਨ ਨੇ ਨਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਪਿੰਡੋਂ ਬਹੁਤ ਵੱਡਾ ਹੰਗਾਰਾ ਮਿਲਦਾ ਰਿਹਾ ਤੇ ਮਿਲਦਾ ਰਹੇਗਾ ਤੇ ਅੱਜ ਵੀ ਸਟੈਂਡ ਹੈ। ਤੇ ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਬਚਾਓ ਯਾਤਰਾ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਸ਼੍ਰੋਮਣੀ ਅਕਾਲੀ ਦਲ ਨੇ ਮੁਹਿੰਮ ਸ਼ੁਰੂ ਕੀਤੀ ਹੈ, ਉਸ ਮੁਤਾਬਕ ਅੱਜ ਅਨਾਜ ਮੰਡੀ ਜਲਾਲਾਬਾਦ ਵਿਖੇ ਇਕੱਠ ਹੋ ਰਿਹਾ ਹੈ ਟਰੈਕਟਰ ਟਰਾਲੀਆਂ ਦਾ, ਜਿਹਦੇ ਵਿੱਚੋਂ ਕਰੀਬ ਸਾਡੇ ਪੱਚੀ ਤੋਂ ਤੀਹ ਟਰੈਕਟਰ ਇਕੱਲੇ ਚੱਕ ਪੱਖੀ ਤੋਂ ਤੇ ਬਹੁਤ ਵੱਡਾ ਹਜੂਮ ਜਿਹੜਾ ਜਲਾਲਾਬਾਦ ਪਹੁੰਚ ਰਿਹਾ ਹੈ।
ਜੀ।
ਤੇ ਅਸੀਂ ਸਾਡੀ ਤਾਂ ਇਹੀ ਆਸ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਦੁਬਾਰਾ ਆਵੇ, ਤਾਂ ਜੋ ਜਿਹੜੀ ਗੁੰਡਾਗਰਦੀ, ਨਸ਼ਿਆਂ ਦਾ ਜਾਂ ਹੋਰ ਕੁਰਹਿਤਾਂ ਹੋ ਰਹੀਆਂ, ਉਹਨਾਂ ਨੂੰ ਠੱਲ ਪਾਈ ਜਾ ਸਕੇ।
ਜੀ, ਅ, ਜਿੱਦਾਂ ਕਿ ਅ, ਪਹਿਲਾਂ ਵੀ ਅ, ਜਿਹੜੇ ਬੋਲ ਗਏ ਆ ਬੁਲਾਰੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅ, ਜਿਹੜੇ ਇੱਥੇ ਜਲਾਲਾਬਾਦ ਏਰੀਆ ਹੈ, ਅਕਾਲੀਆਂ ਦਾ ਗੜ੍ਹ ਹੈ, ਕਿ ਆਮ ਵਰਕਰਾਂ ਨੂੰ ਵੀ ਨਾਲ ਉਸੇ ਤਰ੍ਹਾਂ ਲੈ ਕੇ ਅ, ਤੁਰਿਆ ਜਾਏਗਾ ਜਿਵੇਂ ਪਹਿਲਾਂ ਤੁਰਿਆ ਜਾਂਦਾ ਸੀ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੋਣ ਕਰਕੇ ਭਾਈਚਾਰਕ ਸਾਂਝ ਬਣਾਉਂਦੀ ਹੈ। ਇਹਦੇ ਵਿੱਚ ਨਾ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਹੀ ਆਪਾਂ ਭਾਈ ਭਾਈ।
ਜੀ।
ਤੇ ਸਾਡੇ ਏਰੀਏ ਨੂੰ ਜਿਹੜਾ ਬਹੁਤ ਬੈਕਵਰਡ ਸੀ, ਫਾਰਵਰਡ ਕਰਨ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਡਿਪਟੀ ਸੀਐਮ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜੋ ਉਹਨਾਂ ਨੇ ਜਲਾਲਾਬਾਦ ਦੀ ਤਰੱਕੀ ਕਰਾ ਕੇ ਅ, ਜਿਵੇਂ ਲੀਹਾਂ ਤੇ ਪਹੁੰਚਾਤਾ, ਤਰੱਕੀ ਦੀਆਂ ਲੀਹਾਂ ਤੇ।
ਜੀ। ਜੀ।
ਤੇ ਅੱਜ ਜਿਹੜਾ ਹੁਣ ਜਿੱਥੇ ਕੰਮ ਪਏ ਸੀ ਕਰੀਬ ਸੱਤ ਅੱਠ ਸਾਲ ਤੋਂ, ਉੱਥੇ ਹੀ ਰੁਕੇ ਹੋਏ ਆ, ਕੋਈ ਕੰਮ ਨਹੀਂ ਹੋਇਆ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਗਰਾਂਟਾਂ ਪਿੰਡਾਂ ਦੇ ਵਿੱਚ ਉਸ ਸਮੇਂ ਕਿਸੇ ਦਾ ਸਟੇਡੀਅਮ ਜਾਂ ਵਾਟਰ ਵਰਕਸ ਜਾਂ ਕੋਈ ਵੱਡੇ ਪ੍ਰੋਜੈਕਟ ਸ਼ੁਰੂਆਤ ਕੀਤੇ ਸੀ, ਉਹ ਅੱਜ ਬਣ ਰਹੇ ਆ, ਸਿਰਫ ਕਿਉਂਕਿ ਹੌਲੀ ਹੌਲੀ ਮਨਜ਼ੂਰੀ ਮਿਲਣਾ ਸੈਂਟਰ ਦੇ ਵਿੱਚੋਂ ਬਹੁਤ ਔਖਾ ਹੋ ਜਾਂਦਾ। ਹੌਲੀ ਹੌਲੀ ਇਹ ਕੰਮ ਜਿਹੜੀ ਇਹਨਾਂ ਦਾ ਅ, ਮਨਜ਼ੂਰੀ ਮਿਲਦੀ ਹੈ। ਤੇ ਅੱਜ ਉਹੋ ਹੀ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਕੀਤੇ ਹੋਏ ਕੰਮ ਜਿਹੜੇ ਅੱਜ ਕੋਈ ਮਾੜੇ ਮੋਟੇ ਚੱਲ ਰਿਹਾ, ਵਰਨਾ ਕੋਈ ਗੱਲ ਨਹੀਂ।
ਠੀਕ ਹੈ, ਮਿਹਰਬਾਨੀ।